ਸਤਿ ਸ਼੍ਰੀ ਅਕਾਲ ਵੀਰ ਜੀ। ਵੀਰੇ, ਟਰੈਕਟਰ ਵਿਕਾਊ ਆ, ਪੰਜਾਬ ਨੰਬਰ, ਟੂ ਕੇ ਦਾ ਪੇਂਟ ਹੋਇਆ, ਉੱਨੀ ਸੌ ਚੁਰਾਨਵੇਂ ਮਾਡਲ, ਰੇਟ ਹੈਗਾ ਦੋ ਲੱਖ ਪੰਜੀ ਹਜ਼ਾਰ ਰੁਪਏ। ਏਰੀਆ ਰਈਆ ਬਿਆਸ, ਡਿਸਟ੍ਰਿਕਟ ਅੰਮ੍ਰਿਤਸਰ। ਚਾਰੋਂ ਟਾਇਰ ਕੰਪਨੀ ਲੱਗੇ, ਟੂ ਕੇ ਦਾ ਪੇਂਟ ਆ, ਨਵੀਂ ਬੈਟਰੀ ਇੱਕ ਸਾਈਡ ਦੀ, ਫਾਈਬਰ ਵਾਲੀ ਹੁੱਡ ਲੱਗੀ ਆ। ਪੰਜਾਬ ਨੰਬਰ ਟਰੈਕਟਰ ਆ। ਫੋਨ ਨੰਬਰ ਬਾਹਠ ਅੱਠ ਸੈਂਤੀ ਸਤਾਨਵੇਂ ਚਾਰ ਸੋਲਾਂ, ਰਈਆ ਬਿਆਸ, ਡਿਸਟ੍ਰਿਕਟ ਅੰਮ੍ਰਿਤਸਰ। ਇਸ ਨੰਬਰ ਤੇ ਕਨੈਕਟ ਕਰ ਸਕਦੇ ਹੋ। ਸਟੀਅਰਿੰਗ ਲੱਗਾ ਛੋਟਾ, ਸਾਰਾ ਹੀ ਸਮਾਨ ਨਵਾਂ ਲੱਗਾ ਇਹ। ਟੂ ਕੇ ਦਾ ਪੇਂਟ, ਪੰਜ ਸਾਲ ਦੀ ਗਰੰਟੀ, ਮਗਰਾੜ ਨਵੇਂ, ਟਾਇਰ ਨਵੇਂ, ਸੀਟ ਨਵੀਂ, ਮਿਊਜ਼ਿਕ ਸਿਸਟਮ ਸਾਰਾ ਕੁਝ ਨਵਾਂ ਲੱਗਾ ਜੀ। ਵਾਹ ਕੇ ਚੈੱਕ ਕਰਕੇ ਖਰੀਦ ਸਕਦੇ ਜੇ। ਫੋਨ ਨੰਬਰ ਆ ਮੇਰਾ ਵੀਰੇ ਬਾਹਠ ਅੱਠ ਸੈਂਤੀ ਸਤਾਨਵੇਂ ਚਾਰ ਸੋਲਾਂ। ਚੁਰਾਨਵੇਂ ਮਾਡਲ ਟਰੈਕਟਰ ਆ, ਇੰਜਨ ਗੇਅਰ ਦਾ ਫੁੱਲ ਟਰੈਕਟਰ ਹੈ, ਓਕੇ ਆ। ਚਾਰੋਂ ਟਾਇਰ ਨਵੇਂ ਆ, ਤੇਲ ਸਾਰੇ ਤੇਲ ਨਵੇਂ ਆ, ਕੋਈ ਚੀਜ਼ ਪੁਰਾਣੀ ਨਹੀਂ ਲੱਗੀ, ਵੇਖ ਸਕਦੇ ਵੀਰੇ। ਸੇਖੋਂ ਫਾਰਮ ਫੋਰਡ ਮੋਡੀਫਾਈ, ਬਿਆਸ ਰਈਆ, ਡਿਸਟ੍ਰਿਕਟ ਅੰਮ੍ਰਿਤਸਰ, ਪੰਜਾਬ ਨੰਬਰ ਟਰੈਕਟਰ ਹੈ। ਫੋਨ ਆ ਬਾਹਠ ਅੱਠ ਸੈਂਤੀ ਸਤਾਨਵੇਂ ਚਾਰ ਸੋਲਾਂ। Thank you ਵੀਰ ਜੀ।